ਕੱਚੀ ਉਮਰੇ ਜੇ ਕੋਈ ਕੰਮ ਸਾਡੇ ਮੁਤਾਬਕ ਨਾ ਹੋਵੇ ਤਾਂ ਬੜਾ ਦੁੱਖ ਲੱਗਦਾ ਹੈ, ਪਰ ਸਮੇਂ ਦੇ ਨਾਲ-ਨਾਲ ਮਨ ਸਮਝ ਜਾਂਦਾ ਹੈ ਕਿ ਕਿਹੜੀ ਥੁੜ ਉਸ ਨੂੰ ਸੇਧ ਦੇਣ ਲਈ ਜ਼ਰੂਰੀ ਹੈ ਅਤੇ ਕਿਸ ਸੰਘਰਸ਼ ਨੂੰ ਲੜਨ ਦੀ ਲੋੜ ਨਹੀਂ। ਇਸੇ ਭਾਵਨਾ ਤੇ ਆਧਾਰਿਤ ਹੈ ਮੇਰੀ ਅੱਜ ਦੀ ਕਵਿਤਾ, ਜਿਸ ਦਾ ਸਿਰਲੇਖ ਹੈ ਰਗਾਂ ਦੇ ਦੀਵੇ। ਇਹ ਕਵਿਤਾ ਹਰ ਉਸ ਸ਼ਖਸ ਨੂੰ ਸਮਰਪਿਤ ਹੈ ਜਿਸ ਨੇ ਕਿਸਮਤ ਦਾ ਨਾਂ ਲੈ ਕੇ ਹਾਲਾਤਾਂ ਨੂੰ ਦੋਸ਼ ਨਹੀਂ ਦਿੱਤਾ ਅਤੇ ਆਪਣੇ ਸਫ਼ਰ ਦੇ ਹਰ ਪੱਥਰ ਨੂੰ ਨਵੇਂ ਅਨੁਭਵ ਦਾ ਹਿੱਸਾ ਸਮਝਿਆ। ਤਾਂ ਪੇਸ਼ ਹੈ ਕਵਿਤਾ ਰਗਾਂ ਦੇ ਦੀਵੇ। ਬੜੇ ਔਖੇ ਗਏ ਸੰਭਾਲੇ, ਪਰ ਸੰਭਾਲ ਤੂੰ ਲਏ। ਨਹੀਂ ਜਾਂਦੇ ਸੀ ਜੋ ਦੁੱਖ ਪਾਲੇ, ਦਿਲਾ ਪਾਲ ਤੂੰ ਲਏ। ਇਹ ਫੱਟ ਜੋ ਹੰਝੂ ਬਣ ਕੇ ਤੋੜਦੇ ਰਹਿਣ ਹਿੰਮਤ, ਤੈਥੋਂ ਜਾਣੇ ਨਹੀਂ ਸੀ ਟਾਲੇ, ਪਰ ਦਿਲਾ ਟਾਲ ਤੂੰ ਲਏ। ਨਹੀਂ ਜਾਂਦੇ ਸੀ ਜੋ ਦੁੱਖ ਪਾਲੇ, ਦਿਲਾ ਪਾਲ ਤੂੰ ਲਏ। ਰੱਖ ਲਏ ਬੰਨ੍ਹ ਕੇ ਸਮੰਦਰ, ਪੱਥਰ ਬਣ ਕੇ ਵੇਖ ਲਿਆ। ਔਖੇ ਰਾਹਾਂ ਤੇ ਟੁਰਨ ਦਾ ਹੁਨਰ ਵੀ ਸਿੱਖ ਹੀ ਲਿਆ। ਨਹੀਂ ਸੀ ਜਿਸ ਗਮ ਦੀ ਆਦਤ, ਉਸੇ ਦਾ ਗੀਤ ਬਣਾ ਕੇ ਗਾਇਆ। ਮਨ ਦੀ ਵੰਝਲੀ ਤੇ ਰਗਾਂ ਦੇ ਦੀਵੇ ਬਾਲ ਤੂੰ ਲਏ। ਨਹੀਂ ਜਾਂਦੇ ਸੀ ਜੋ ਦੁੱਖ ਪਾਲੇ, ਦਿਲਾ ਪਾਲ ਤੂੰ ਲਏ। ਨਦਾਨ ਜਿਹੀ ਰੂਹ 'ਚ ਨਹੀਂ ਸੀ ਸਿਦਕ ਦੁੱਖ ਸਹਿਣ ਦਾ। ਕਿਸਮਤ ਦੇ ਕਾਰੇ ਰੱਬ ਦੀ ਰਜ਼ਾ ਮੰਨ ਰਾਜ਼ੀ ਰਹਿਣ ਦਾ। ਇੰਦਰ ਧਨੁਸ਼ ਵਾਂਗ ਹਾਸੇ ਖਿੜਦੇ ਰਹੇ ਬਾਰਿਸ਼ਾਂ ਦੇ ਓਹਲੇ। ਜੋ ਵੀ ਖੱਟੇ ਮਿੱਠੇ ਤਜਰਬੇ ਮਿਲੇ, ਸਾਂਭ ਸਭ ਲਏ। ਨਹੀਂ ਜਾਂਦੇ ਸੀ ਜੋ ਦੁੱਖ ਪਾਲੇ, ਦਿਲਾ ਪਾਲ ਤੂੰ ਲਏ। ਸਫ਼ਰ ਜ਼ਿੰਦਗੀ ਦੇ ਹੁੰਦੇ ਹੀ ਨੇ ਅੜਚਨਾਂ ਭਰਪੂਰ। ਨੇੜੇ ਲੱਗਣ ਵਾਲੇ ਚੰਨ ਤਾਰੇ ਹੁੰਦੇ ਨੇ ਕੋਹਾਂ ਦੂਰ। ਰੱਜ ਕੇ ਰੂਪ ਸੋਹਣਾ ਨਿਖਰਿਆ ਅਜ਼ਮਾਇਸ਼ ਦੀ ਭੱਟੀ ਚੋਂ। ਸੁਫ਼ਨਿਆਂ ਦੀਆਂ ਡਾਰਾਂ ਨੇ ਪਰਵਾਜ਼ ਦੇ ਸਲੀਕੇ ਭਾਲ ਹੀ ਲਏ। ਨਹੀਂ ਜਾਂਦੇ ਸੀ ਜੋ ਦੁੱਖ ਪਾਲੇ, ਦਿਲਾ ਪਾਲ ਤੂੰ ਲਏ, ਦਿਲਾ ਪਾਲ ਤੂੰ ਲਏ। ਧੰਨਵਾਦ।